ਮਾਡਲ ਟਾਊਨ 'ਚ ਚੋਰਾਂ ਦੇ ਹੌਸਲੇ ਬੁਲੰਦ, ਮਾਲ 'ਚ ਸੁਰੱਖਿਆ ਗਾਰਡ ਦੀ ਮੌਜੂਦਗੀ 'ਚ ਗਿਆਰਾਂ ਲੱਖ ਰੁਪਏ ਦੀ ਹੋਈ ਚੋਰੀ। ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਤੁਸੀਂ ਵੀ ਸੁਣੋ।
क्या मामला है सारा जो चोरी हुई है, उसके बारे में बता दीजिए, कौन सा शोरूम है?
ਅੱਜ ਸਾਨੂੰ ਪਤਾ ਲੱਗਾ, ਇਤਲਾਹ ਮਿਲੀ ਕਿ ਆਈਕੋਨਿਕ ਵਿੱਚ ਗੱਲੇ ਵਿੱਚੋਂ ਕੋਈ ਕੈਸ਼ ਚੋਰੀ ਹੋਇਆ, ਜਿਹਦੇ ਸੰਬੰਧੀ ਮੌਕੇ 'ਤੇ ਜਾ ਕੇ ਅਸੀਂ ਪੂਰਾ ਮਾਮਲਾ ਦੇਖਿਆ ਤੇ ਉਹਦਾ ਤਫਤੀਸ਼ ਕੀਤੀ ਜਾ ਰਹੀ ਹੈ। ਜੋ ਵੀ ਅੱਗੇ ਹੁੰਦਾ, ਤੁਹਾਨੂੰ ਦੱਸ ਦਿੰਦੇ ਸਾਰੀ ਕਾਰਵਾਈ ਦਾ।
कितना कैश लेकर गए हैं?
ਸਾਢੇ ਗਿਆਰਾਂ ਲੱਖ ਰੁਪਇਆ।
ਉਹਨਾਂ ਨੇ ਦੱਸਿਆ ਕਿ ਕਿੰਨੇ ਕੁ ਵਜੇ ਦੀ ਵਾਰਦਾਤ ਹੈਗੀ ਆ, ਕੌਣ ਕੌਣ ਆਇਆ ਸੀਗਾ? ਉਹ ਸੀਸੀਟੀਵੀ ਸਾਰੀ ਆਪਣੇ।
ਇਹ ਅੱਜ ਅੱਜ ਸਵੇਰੇ ਹੀ ਇਤਲਾਹ ਮਿਲੀ ਉਹਨਾਂ ਨੂੰ, ਆ ਕੇ ਸਵੇਰੇ ਹੀ ਦੇਖਿਆ।
ਹੂੰ।
ਕੋਈ ਸਿਕਿਉਰਿਟੀ ਗਾਰਡ ਵੀ ਸੀਗੇ ਉੱਥੇ ਭਾਜੀ?
ਉਹਨਾਂ ਦਾ ਕੋਈ ਸਿਕਿਉਰਿਟੀ ਗਾਰਡ ਤੇ ਸ਼ੱਕ ਹੋ ਰਿਹਾ ਵੀ ਸ਼ਾਇਦ ਉਹੀ ਉਹ ਕਰਕੇ ਲੈ ਗਿਆ।
ਹੂੰ ਹੂੰ ਤੇ ਵਿੱਚ ਆਪਣੇ ਸੀਸੀਟੀਵੀ ਬਰਾਮਦ ਹੋਈ, ਉਹਦੇ ਵਿੱਚ ਪਤਾ ਲੱਗ ਰਿਹਾ ਕਿ ਕੌਣ?
ਉਹ ਹਾਸਲ ਕੀਤੀ ਜਾ ਰਹੀ ਹੈ।
ਹੂੰ।
ਸਾਡੀ ਟੀਮ ਅਜੇ ਮੌਕੇ ਤੇ ਆ, ਹਾਸਲ ਕੀਤੀ ਜਾ ਰਹੀ ਹੈ।
ਉਹਨਾਂ ਨੇ ਦੱਸਿਆ ਕਿ ਇਹਨਾਂ ਜਿਹੜਾ ਕੈਸ਼ ਸੀਗਾ ਆਪਣੇ ਇਕੱਠਾ ਰ- ਅਮੂਮਨ ਪਿਆ ਹੁੰਦਾ ਜਾਂ ਫਿਰ ਕ- ਕਿਸ ਚੀਜ਼ ਕਰਕੇ ਇੰਨਾ ਪਿਆ ਹੋਇਆ?
ਇਹਦਾ ਜੀ ਵੈਰੀ ਇਹਦਾ ਜੀ ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ।
ਹੂੰ।
ਠੀਕ ਹੈ।
ठीक।
ਕੱਲ ਕੈਸ਼ ਲੈ ਗਏ, ਕੈਸ਼ ਇਲਾਵਾ ਕੁਝ ਹੋਰ ਚੀਜ਼?
ਨਹੀਂ, ਅਜੇ ਤੱਕ ਕੈਸ਼ ਦਾ ਹੀ, ਹੋਰ ਕੁਛ ਨਹੀਂ।
क्या मामला है सारा जो चोरी हुई है, उसके बारे में बता दीजिए, कौन सा शोरूम है?
ਅੱਜ ਸਾਨੂੰ ਪਤਾ ਲੱਗਾ, ਇਤਲਾਹ ਮਿਲੀ ਕਿ ਆਈਕੋਨਿਕ ਵਿੱਚ ਗੱਲੇ ਵਿੱਚੋਂ ਕੋਈ ਕੈਸ਼ ਚੋਰੀ ਹੋਇਆ, ਜਿਹਦੇ ਸੰਬੰਧੀ ਮੌਕੇ 'ਤੇ ਜਾ ਕੇ ਅਸੀਂ ਪੂਰਾ ਮਾਮਲਾ ਦੇਖਿਆ ਤੇ ਉਹਦਾ ਤਫਤੀਸ਼ ਕੀਤੀ ਜਾ ਰਹੀ ਹੈ। ਜੋ ਵੀ ਅੱਗੇ ਹੁੰਦਾ, ਤੁਹਾਨੂੰ ਦੱਸ ਦਿੰਦੇ ਸਾਰੀ ਕਾਰਵਾਈ ਦਾ।
कितना कैश लेकर गए हैं?
ਸਾਢੇ ਗਿਆਰਾਂ ਲੱਖ ਰੁਪਇਆ।
ਉਹਨਾਂ ਨੇ ਦੱਸਿਆ ਕਿ ਕਿੰਨੇ ਕੁ ਵਜੇ ਦੀ ਵਾਰਦਾਤ ਹੈਗੀ ਆ, ਕੌਣ ਕੌਣ ਆਇਆ ਸੀਗਾ? ਉਹ ਸੀਸੀਟੀਵੀ ਸਾਰੀ ਆਪਣੇ।
ਇਹ ਅੱਜ ਅੱਜ ਸਵੇਰੇ ਹੀ ਇਤਲਾਹ ਮਿਲੀ ਉਹਨਾਂ ਨੂੰ, ਆ ਕੇ ਸਵੇਰੇ ਹੀ ਦੇਖਿਆ।
ਹੂੰ।
ਕੋਈ ਸਿਕਿਉਰਿਟੀ ਗਾਰਡ ਵੀ ਸੀਗੇ ਉੱਥੇ ਭਾਜੀ?
ਉਹਨਾਂ ਦਾ ਕੋਈ ਸਿਕਿਉਰਿਟੀ ਗਾਰਡ ਤੇ ਸ਼ੱਕ ਹੋ ਰਿਹਾ ਵੀ ਸ਼ਾਇਦ ਉਹੀ ਉਹ ਕਰਕੇ ਲੈ ਗਿਆ।
ਹੂੰ ਹੂੰ ਤੇ ਵਿੱਚ ਆਪਣੇ ਸੀਸੀਟੀਵੀ ਬਰਾਮਦ ਹੋਈ, ਉਹਦੇ ਵਿੱਚ ਪਤਾ ਲੱਗ ਰਿਹਾ ਕਿ ਕੌਣ?
ਉਹ ਹਾਸਲ ਕੀਤੀ ਜਾ ਰਹੀ ਹੈ।
ਹੂੰ।
ਸਾਡੀ ਟੀਮ ਅਜੇ ਮੌਕੇ ਤੇ ਆ, ਹਾਸਲ ਕੀਤੀ ਜਾ ਰਹੀ ਹੈ।
ਉਹਨਾਂ ਨੇ ਦੱਸਿਆ ਕਿ ਇਹਨਾਂ ਜਿਹੜਾ ਕੈਸ਼ ਸੀਗਾ ਆਪਣੇ ਇਕੱਠਾ ਰ- ਅਮੂਮਨ ਪਿਆ ਹੁੰਦਾ ਜਾਂ ਫਿਰ ਕ- ਕਿਸ ਚੀਜ਼ ਕਰਕੇ ਇੰਨਾ ਪਿਆ ਹੋਇਆ?
ਇਹਦਾ ਜੀ ਵੈਰੀ ਇਹਦਾ ਜੀ ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ।
ਹੂੰ।
ਠੀਕ ਹੈ।
ठीक।
ਕੱਲ ਕੈਸ਼ ਲੈ ਗਏ, ਕੈਸ਼ ਇਲਾਵਾ ਕੁਝ ਹੋਰ ਚੀਜ਼?
ਨਹੀਂ, ਅਜੇ ਤੱਕ ਕੈਸ਼ ਦਾ ਹੀ, ਹੋਰ ਕੁਛ ਨਹੀਂ।
क्या मामला है सारा जो चोरी हुई है, उसके बारे में बता दीजिए, कौन सा शोरूम है?
ਅੱਜ ਸਾਨੂੰ ਪਤਾ ਲੱਗਾ, ਇਤਲਾਹ ਮਿਲੀ ਕਿ ਆਈਕੋਨਿਕ ਵਿੱਚ ਗੱਲੇ ਵਿੱਚੋਂ ਕੋਈ ਕੈਸ਼ ਚੋਰੀ ਹੋਇਆ, ਜਿਹਦੇ ਸੰਬੰਧੀ ਮੌਕੇ 'ਤੇ ਜਾ ਕੇ ਅਸੀਂ ਪੂਰਾ ਮਾਮਲਾ ਦੇਖਿਆ ਤੇ ਉਹਦਾ ਤਫਤੀਸ਼ ਕੀਤੀ ਜਾ ਰਹੀ ਹੈ। ਜੋ ਵੀ ਅੱਗੇ ਹੁੰਦਾ, ਤੁਹਾਨੂੰ ਦੱਸ ਦਿੰਦੇ ਸਾਰੀ ਕਾਰਵਾਈ ਦਾ।
कितना कैश लेकर गए हैं?
ਸਾਢੇ ਗਿਆਰਾਂ ਲੱਖ ਰੁਪਇਆ।
ਉਹਨਾਂ ਨੇ ਦੱਸਿਆ ਕਿ ਕਿੰਨੇ ਕੁ ਵਜੇ ਦੀ ਵਾਰਦਾਤ ਹੈਗੀ ਆ, ਕੌਣ ਕੌਣ ਆਇਆ ਸੀਗਾ? ਉਹ ਸੀਸੀਟੀਵੀ ਸਾਰੀ ਆਪਣੇ।
ਇਹ ਅੱਜ ਅੱਜ ਸਵੇਰੇ ਹੀ ਇਤਲਾਹ ਮਿਲੀ ਉਹਨਾਂ ਨੂੰ, ਆ ਕੇ ਸਵੇਰੇ ਹੀ ਦੇਖਿਆ।
ਹੂੰ।
ਕੋਈ ਸਿਕਿਉਰਿਟੀ ਗਾਰਡ ਵੀ ਸੀਗੇ ਉੱਥੇ ਭਾਜੀ?
ਉਹਨਾਂ ਦਾ ਕੋਈ ਸਿਕਿਉਰਿਟੀ ਗਾਰਡ ਤੇ ਸ਼ੱਕ ਹੋ ਰਿਹਾ ਵੀ ਸ਼ਾਇਦ ਉਹੀ ਉਹ ਕਰਕੇ ਲੈ ਗਿਆ।
ਹੂੰ ਹੂੰ ਤੇ ਵਿੱਚ ਆਪਣੇ ਸੀਸੀਟੀਵੀ ਬਰਾਮਦ ਹੋਈ, ਉਹਦੇ ਵਿੱਚ ਪਤਾ ਲੱਗ ਰਿਹਾ ਕਿ ਕੌਣ?
ਉਹ ਹਾਸਲ ਕੀਤੀ ਜਾ ਰਹੀ ਹੈ।
ਹੂੰ।
ਸਾਡੀ ਟੀਮ ਅਜੇ ਮੌਕੇ ਤੇ ਆ, ਹਾਸਲ ਕੀਤੀ ਜਾ ਰਹੀ ਹੈ।
ਉਹਨਾਂ ਨੇ ਦੱਸਿਆ ਕਿ ਇਹਨਾਂ ਜਿਹੜਾ ਕੈਸ਼ ਸੀਗਾ ਆਪਣੇ ਇਕੱਠਾ ਰ- ਅਮੂਮਨ ਪਿਆ ਹੁੰਦਾ ਜਾਂ ਫਿਰ ਕ- ਕਿਸ ਚੀਜ਼ ਕਰਕੇ ਇੰਨਾ ਪਿਆ ਹੋਇਆ?
ਇਹਦਾ ਜੀ ਵੈਰੀ ਇਹਦਾ ਜੀ ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ।
ਹੂੰ।
ਠੀਕ ਹੈ।
ठीक।
ਕੱਲ ਕੈਸ਼ ਲੈ ਗਏ, ਕੈਸ਼ ਇਲਾਵਾ ਕੁਝ ਹੋਰ ਚੀਜ਼?
ਨਹੀਂ, ਅਜੇ ਤੱਕ ਕੈਸ਼ ਦਾ ਹੀ, ਹੋਰ ਕੁਛ ਨਹੀਂ।
क्या मामला है सारा जो चोरी हुई है, उसके बारे में बता दीजिए, कौन सा शोरूम है?
ਅੱਜ ਸਾਨੂੰ ਪਤਾ ਲੱਗਾ, ਇਤਲਾਹ ਮਿਲੀ ਕਿ ਆਈਕੋਨਿਕ ਵਿੱਚ ਗੱਲੇ ਵਿੱਚੋਂ ਕੋਈ ਕੈਸ਼ ਚੋਰੀ ਹੋਇਆ, ਜਿਹਦੇ ਸੰਬੰਧੀ ਮੌਕੇ 'ਤੇ ਜਾ ਕੇ ਅਸੀਂ ਪੂਰਾ ਮਾਮਲਾ ਦੇਖਿਆ ਤੇ ਉਹਦਾ ਤਫਤੀਸ਼ ਕੀਤੀ ਜਾ ਰਹੀ ਹੈ। ਜੋ ਵੀ ਅੱਗੇ ਹੁੰਦਾ, ਤੁਹਾਨੂੰ ਦੱਸ ਦਿੰਦੇ ਸਾਰੀ ਕਾਰਵਾਈ ਦਾ।
कितना कैश लेकर गए हैं?
ਸਾਢੇ ਗਿਆਰਾਂ ਲੱਖ ਰੁਪਇਆ।
ਉਹਨਾਂ ਨੇ ਦੱਸਿਆ ਕਿ ਕਿੰਨੇ ਕੁ ਵਜੇ ਦੀ ਵਾਰਦਾਤ ਹੈਗੀ ਆ, ਕੌਣ ਕੌਣ ਆਇਆ ਸੀਗਾ? ਹੁਣ ਸੀਸੀਟੀਵੀ ਸਾਰੀ ਆਪਣੇ।
ਇਹ ਅੱਜ ਅੱਜ ਸਵੇਰੇ ਹੀ ਇਤਲਾਹ ਮਿਲੀ ਉਹਨਾਂ ਨੂੰ, ਆ ਕੇ ਸਵੇਰੇ ਹੀ ਦੇਖਿਆ।
ਹੂੰ।
ਕੋਈ ਸਿਕਿਉਰਿਟੀ ਗਾਰਡ ਵੀ ਸੀਗੇ ਉੱਥੇ ਭਾਜੀ?
ਉਹਨਾਂ ਦਾ ਕੋਈ ਸਿਕਿਉਰਿਟੀ ਗਾਰਡ ਤੇ ਸ਼ੱਕ ਹੋ ਰਿਹਾ ਵੀ ਸ਼ਾਇਦ ਉਹੀ ਉਹ ਕਰਕੇ ਲੈ ਗਿਆ।
ਹੂੰ ਹੂੰ ਤੇ ਵਿੱਚ ਆਪਣੇ ਸੀਸੀਟੀਵੀ ਬਰਾਮਦ ਹੋਈ, ਉਹਦੇ ਵਿੱਚ ਪਤਾ ਲੱਗ ਰਿਹਾ ਕਿ ਕੌਣ?
ਉਹ ਹਾਸਲ ਕੀਤੀ ਜਾ ਰਹੀ ਹੈ, ਸਾਡੀ ਟੀਮ ਅਜੇ ਮੌਕੇ ਤੇ ਆ, ਹਾਸਲ ਕੀਤੀ ਜਾ ਰਹੀ ਹੈ।
ਹੂੰ। ਉਹਨਾਂ ਨੇ ਦੱਸਿਆ ਕਿ ਇਹਨਾਂ ਜਿਹੜਾ ਕੈਸ਼ ਸੀਗਾ ਆਪਣੇ ਇਕੱਠਾ ਰ- ਅਮੂਮਨ ਪਿਆ ਹੁੰਦਾ ਜਾਂ ਫਿਰ ਕ- ਕਿਸ ਚੀਜ਼ ਕਰਕੇ ਇੰਨਾ ਪਿਆ ਹੋਇਆ?
ਇਹਦਾ ਜੀ ਵੈਰੀ ਇਹਦਾ ਜੀ ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ।
ਹੂੰ।
ਠੀਕ ਹੈ।
ਕੱਲ ਕੈਸ਼ ਲੈ ਕੇ, ਕੈਸ਼ ਇਲਾਵਾ ਕੁਝ ਹੋਰ ਚੀਜ਼?
ਨਹੀਂ, ਅਜੇ ਤੱਕ ਕੈਸ਼ ਦਾ ਹੀ ਆ, ਹੋਰ ਕੁਛ ਨਹੀਂ।